ਦੋਸਤੋ, ਦਸੰਬਰ ਮਹੀਨੇ ਯਾਨੀ ਸਰਦੀਆਂ ਦੇ ਵਿੱਚ ਯੂਪੀ ਤੋਂ ਗੁੜ ਵੇਚਣ ਵਾਲੇ ਅਕਸਰ ਹੀ ਪੰਜਾਬ ਵੱਲ ਨੂੰ ਪ੍ਰਵਾਸ ਕਰਦੇ ਨੇ ਤੇ ਅਸੀਂ ਕਦੇ ਨਹੀਂ ਸੋਚਦੇ ਕਿ ਇਹ ਗੁੜ ਸਾਨੂੰ ਸ਼ੁੱਧ ਦੇ ਕੇ ਜਾਂਦੇ ਆ ਜਾਂ ਫਿਰ ਅਸ਼ੁੱਧ ਹੁੰਦਾ ਹੈ। ਜੋ ਵੀ ਮਿਲਿਆ ਅਸੀਂ ਖਾ ਪੀ ਲੈਂਦੇ ਹਾਂ। ਇਸੇ ਗੱਲ ਨੂੰ ਲੈ ਕੇ ਹੀ ਯੂਪੀ ਵਾਲੇ ਗੁੜ ਵੇਚਣ ਵਾਲੇ ਵੀਰਾਂ ਨੂੰ ਲੱਖੇ ਸਿਧਾਣੇ ਨੇ ਘੇਰ ਲਿਆ ਹੈ ਤੇ ਉਹਨਾਂ ਦੇ ਨਾਲ ਸ਼ਰਤ ਰੱਖੀ ਕਿ ਤੁਹਾਡਾ ਗੁੜ ਦਾ ਸੈਂਪਲ ਭਰਾਉਣੇ ਆ, ਜੇਕਰ ਤੁਹਾਡਾ ਸੈਂਪਲ ਬਿਲਕੁਲ ਸਹੀ ਆਉਂਦਾ ਹੈ ਤਾਂ ਤੁਹਾਨੂੰ ਮੈਂ 10,000 ਰੁਪਇਆ ਇਨਾਮ ਦੇ ਵਜੋਂ ਵੀ ਦਿਆਂਗਾ। ਪਰ ਉਹ ਵੀਰ ਇਸ ਗੱਲ ਤੇ ਨਹੀਂ ਆ ਰਹੇ। ਸ਼ਾਇਦ ਉਹਨਾਂ ਨੂੰ ਆਪਣੇ ਗੁੜ ਤੇ ਯਕੀਨ ਨਹੀਂ ਹੈਗਾ ਕਿ ਸਾਡਾ ਸੈਂਪਲ ਪਾਸ ਹੋ ਜਾਵੇਗਾ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਲੋਕ ਆਪਣੇ ਵਿਚਾਰ ਦੇ ਰਹੇ ਹੈ ਕਿ ਲੱਖੇ ਸਿਧਾਣੇ ਨੇ ਜੋ ਕੀਤਾ ਹੈ ਬਿਲਕੁਲ ਸਹੀ ਕੀਤਾ ਹੈ ਤੇ ਬਹੁਤ ਲੋਕ ਇਹ ਵਿਚਾਰ ਵੀ ਦੇ ਰਹੇ ਹੈ ਕਿ ਗਰੀਬ ਬੰਦਿਆਂ ਦੇ ਨਾਲ ਧੱਕਾ ਕੀਤਾ ਹੈ। ਅਕਸਰ ਹੀ ਮੈਂ ਵੀਡੀਓ ਦੇਖੀਆਂ ਹੈ, ਇਹਨਾਂ ਦੇ ਵਿੱਚ ਅਜਿਹੇ ਕਮੈਂਟ ਦੇਖਣ ਨੂੰ ਮਿਲ ਰਹੇ ਹੈ। ਆਓ ਤੁਸੀਂ ਵੀ ਇਸ ਵੀਡੀਓ ਵਿੱਚ ਆਪਣਾ ਵਿਚਾਰ ਕਮੈਂਟ ਜ਼ਰੂਰ ਕਰਿਓ।
ਪਰਦੇਸੀ ਕਿੰਨੇ ਲੋਕਾਂ ਨੂੰ ਜ਼ਹਿਰ ਵੇਚਣੀ ਹੈ?
नहीं, जहर तो नहीं है जी।
ਤੇ ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰਜ ਆ?
अजी नहीं, हर्जा तो कुछ नहीं है।
ਫੇਰ?
और तो भाई साहब, अगर बीच का टाइम लग जाएगा।
ਕਿਉਂ ਟਾਈਮ ਲੱਗੂਗਾ? ਇਹਦਾ ਮਤਲਬ ਤੁਸੀਂ ਜ਼ਹਿਰ ਵੇਚ ਕੇ ਤੁਰੀ ਤੇ ਹੋਰ?
नहीं, जहर नहीं भाई। नहीं, विश्वास तो कर रहा है बंदे भाई, विश्वास करो।
ਮੈਂ ਸਾਰਾ ਕੁਝ ਦੇਖ ਕੇ ਆਇਆ ਯੂਪੀ ਚ, ਤੁਹਾਡਾ ਮੁਜ਼ੱਫਰਨਗਰ ਮੰਡੀ ਹੈ ਨਾ, ਗੁੜ ਦੀ ਮੰਡੀ ਹੈ, ਉਹ ਜੀ ਮੈਂ ਜਾ ਕੇ ਆਇਆ।
हाँ, तो नहीं आया होगा जी।
नहीं सर, आप
ਟਨਾਂ ਦੀ ਟਨ ਗੁੜ ਉੱਥੋਂ ਇੱਧਰ ਨੂੰ ਪੰਜਾਬ ਚ ਆਉਂਦਾ।
ਸੁਣੋ ਤਾਂ, यूपी बड़ी बॉडी है बहुत, कोई
ਤੁਸੀਂ ਯਾਰ ਤਿੰਨ, ਮੈਂ ਮੇਰੀ ਗੱਲ ਸੁਣ ਲਿਆ ਧਿਆਨ ਨਾਲ। ਤੁਸੀਂ ਤਿੰਨ ਬੰਦੇ ਆ, ਤੁਸੀਂ ਕਹਿੰਦੇ ਸਾਡੀ ਸ਼ੱਕਰ ਤੇ ਸਾਡਾ ਗੁੜ ਸ਼ੁੱਧ ਹੈ, ਇਹੀ ਕਹਿੰਦੇ ਨਾ?
ਹਾਂ।
ਫਿਰ ਤੁਹਾਨੂੰ ਸੈਂਪਲ ਭਰਾਉਣ ਚ ਕੀ ਹਰਜ ਹੈ?
अजी नहीं, हर्जा तो है नहीं।
ਇੱਕ ਮਿੰਟ, ਹੈਲੋ।
अरे रहने दो भाई, सुबह का टाइम
ਆਇਆ ਯਾਰ, ਇੱਥੇ ਗੁੜ ਤੇ ਸ਼ੱਕਰ ਆ, ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਆ, ਸੈਂਪਲ ਭਰਾਉਣਾ ਹੈ, ਕਹਿੰਦੇ ਸ਼ੁੱਧ ਆ। ਮੈਂ ਜਾ ਕੇ ਆਇਆ ਯੂਪੀ ਚ, 10 ਤਰ੍ਹਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ।
जी नहीं भाई।
ਇੱਥੇ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ।
नहीं भाई साहब, जहर का वो हो गया भाई।
ਤੁਸੀਂ ਆ ਜਾਓ, ਤੁਰੋ ਬਾਈ, ਮੈਂ ਸੈਂਪਲ ਭਰਾਉਣੇ ਆ, ਮੈਂ ਇਹਨੂੰ ਲੈ ਕੇ ਆਉਣਾ ਉਧਰ। ਆ ਜਾਓ।
अरे सुबह का भाई।
ਆ ਜਾਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਂਦਾ, ਚਲੋ।
अरे भाई साहब।
ਨਾ ਨਾ, ਇਹ ਨਹੀਂ ਗੱਲ ਬਣਦੀ। ਇਹ ਜੀ ਮੀਰੀ ਜਾਣਾ ਇਹ ਜੀ ਅਮੀਰੀ ਗਰੀਬੀ ਵਾਲੀ ਗੱਲ ਕਿਹੜੀ ਆ ਗਈ?
ਭਾਈ ਵੀ। अरे मान लो।
ਜਦੋਂ ਟਰਾਲੀ ਦਾ ਮੈਂ ਚੈੱਕ ਕਰਾਉਂਗਾ।
ਨਹੀਂ, ਮਾਨਾ।
ਨਾ ਨਾ, ਮੈਂ ਨਹੀਂ।
यार, तू हमारी ਗੱਲ मान ला।
अरे भाई जी, देख लेना।
भाई भी।
ਕਿਉਂ ਜ਼ਹਿਰ ਵੇਚ ਰਹੇ?
नहीं, जहर नहीं है भाई साहब, ਵਿਸ਼ਵਾਸ ਕਰੋ।
ਤੂੰ ਟੈਸਟ ਕਿਉਂ ਨਹੀਂ ਕਰਾਉਂਦਾ?
अरे तो भाई, टाइम लग जाएगा यार, जाना तो।
ਮੈਂ 10,000 ਰੁਪਇਆ ਦੂੰ।
अरे नहीं बता, 10 मिनट भाई।
ਮੇਰੀ ਗੱਲ ਸੁਣ ਲੈ, ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ ਆ, ਪ੍ਰਮਾਤਮਾ ਦੀ ਕਸਮ ਤੁਹਾਨੂੰ 10,000 ਰੁਪਇਆ ਦੇ ਦੂੰ।
ਅਰੇ ਨਹੀਂ ਮਾਨੇ।
ਤੇ ਜੇ ਤੁਹਾਡਾ ਗੁੜ ਚ ਕੈਮੀਕਲ ਤੇ ਹੋਰ ਹੋਇਆ ਸਮਾਨ, ਤੇ ਤੁਹਾਨੂੰ ਮੈਂ ਕਰਾਉਂਗਾ ਅੰਦਰ, ਚਲੋ।
अरे नहीं माना।
ਨਾ।
ना माना भाई।
ਨਾ ਨਾ, ਚੱਲ ਤੂੰ।
भाई भी।
ਨਹੀਂ ਨਹੀਂ, ਐ ਨਹੀਂ ਯਾਰ।
ਭਾਈ ਵੀ ਯਾਰ।
ਆਲੇ ਟਰਾਲੀ ਉਧਰ।
ਅਰੇ ਭਾਈ ਮਾਨ ਲੈ।
ਤੋਰ ਯਾਰ।
भी मान ले।
अरे नहीं दे रहे, तुम तो बड़े आदमी हो, हम तो गरीब आदमी, अपना मेहनत।
ਸੁਣ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਤੁਸੀਂ ਇੱਕ ਗੱਲ ਤੇ ਜ਼ੋਰ ਦਿੰਦੇ ਹੋ ਵੀ ਸਾਡਾ ਗੁੜ ਸ਼ੁੱਧ ਆ, ਫਿਰ ਆਪਾਂ ਨੂੰ ਸੈਂਪਲ ਭਰਾਉਣ ਚ ਕੀ ਹਰਜ ਆ?
एक बात बताओ सर, कोई कुछ भी काम कर रहा, कुछ भी वो कर रहा, तो कुछ करके तो बेचना ही पड़ेगा ये।
ਲੈ ਹੱਦ ਹੋ ਗਈ, ਜ਼ਹਿਰ ਤਾਂ ਨਹੀਂ ਵੇਚਦੇ, ਕੁਛ ਕਰਕੇ ਵੇਚਣਾ ਪਊ।
नहीं, जहर नहीं, मीठा सोडा।
ये डब्बे में है मीठा सोडा, इसका
ਮਿੱਠਾ ਸੋਡਾ ਤਾਂ ਅਸੀਂ ਵੀ ਪਾਉਣੇ ਆ, ਮਿੱਠਾ ਥੋੜਾ ਸ਼ੱਕਰ ਚ ਪੈਂਦਾ, ਸਾਨੂੰ ਪਤਾ ਹੈ।
हाँ, वही है जी।
ਠੀਕ ਹੈ, ਗੱਲ ਕਰਦਾ ਮੈਂ ਕੈਮੀਕਲ ਦੀ।
ना, केमिकल नहीं भाई साहब, विश्वास तो कर
ये कैसा देता ही सर उसका।
ਉਹ ਮੈਂ ਕਹਿੰਦਾ ਮੈਂ ਤੁਹਾਡੇ ਤੇ ਵਿਸ਼ਵਾਸ ਹੈ, ਚਲੋ ਆਪਾਂ ਟੈਸਟ ਕਰਾਉਣੇ ਆ।
ऐसे भाई जी देख लेने दो, गरीब आदमी हमारे।
ਨਾ ਨਾ ਲੈ ਮੈਂ ਟਰੈਕਟਰ ਦੇ ਪਾ ਲਿਆ ਸਾਨੂੰ।
भाई आ जाओ, देखो मान लग रहा उधर अगर यूं कर रहा।
ਨਾ ਨਾ ਇਹੀ ਗੱਲ ਮੈਂ ਥੋੜਾ ਗੁੜ ਟੈਸਟ ਕਰਨਾ, ਤੁਸੀਂ ਪਾ ਪਾ ਕੇ ਜ਼ਹਿਰਾਂ।
अरे मान लो भाई, ऐसा कर मान लो भाई।
ਨਾ ਨਾ ਮੈਂ ਇੱਥੇ ਬੁਲਾ ਲੂੰ ਜਾਂ ਗਲਤੀ ਮੰਨ ਜਿਓ ਵੀ
अरे नहीं तरह बुला, अरे मान ले भाई, गलती मान ले यार, क्या बता।
हाँ, गलती मान ली भाई, बस हम कौन आपके।
ਸਾਡੇ ਕੋਲ ਕੈਮੀਕਲ, ਅਸੀਂ ਮੁੜ ਕੇ ਪੰਜਾਬ 'ਚ ਗੁੜ ਨਹੀਂ ਵੇਚਣ ਆਉਂਦੇ।
हाँ नहीं आने का बस,
हाँ, आने के नहीं आएगा, जो
ਹੈ
आने का नहीं बस, बताने का नहीं बस,
शक्कर बेच रहे हैं आने के नहीं।
ਦੱਸੋ ਕੀ ਕੁਛ ਇਹਦੇ 'ਚ?
बस नहीं आने के भाई। और क्या पता नहीं
ਨਾ ਨਾ ਕੈਮੀਕਲ ਦੱਸੋ। ਹੈ ਤੁਹਾਨੂੰ ਕੁਝ ਨਹੀਂ ਪਤਾ?
शक्कर का जब तक पता ये बात
अरे नहीं
ਹੈ
है, यो गेड़ा लग जाऊंगा और अब फिर नहीं आना।
बता आने यार विश्वास करना भाई।
ਨਹੀਂ, ਤੁਹਾਨੂੰ ਕੁਝ ਨਹੀਂ ਪਤਾ। ਹੁਣ ਤਾਂ ਤੁਸੀਂ ਸੌ ਖਾਂਦੇ ਕਿ ਸਾਡਾ ਗੁੜ ਸ਼ੁੱਧ ਆ, ਹੁਣ ਤੁਸੀਂ ਕਹਿੰਦੇ ਸਾਨੂੰ ਕੋਈ ਪਤਾ ਨਹੀਂ।
सुनो तो कमाद दूसरी गल सुन लो, कमाद कलाड़ वाले कमाद दे दिया हमने, उससे गुड़ खरीद लिया हमारा कलाड़
ਹਾਂ ਅੱਛਾ, ਤੁਹਾਨੂੰ ਨਹੀਂ ਕੋਈ ਪਤਾ ਵੀ ਕੀ ਪਾਇਆ।
नहीं कलाड़ ना भाई बढ़िया तो हम तो कलाड़ बढ़िया तो भाई।
ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਤੁਹਾਡੇ ਪਤਾ ਕੀ ਆ, ਮੈਂ ਸਾਰਾ ਯੂਪੀ ਘੁੰਮਿਆ, ਤੁਹਾਡੇ ਇੱਕ ਘਰਾੜਾ ਇੱਥੇ ਹੈ, ਇੱਕ 10 ਕਰਮਾਂ ਤੇ 20 ਕਰਮਾਂ ਤੇ, ਤੁਹਾਡੇ ਘੱਟੋ ਘੱਟ 5 ਕਿਲੋਮੀਟਰ ਤੇ 50 ਘਰਾੜੇ ਆ, ਤੁਹਾਡੇ ਸਾਰਿਆਂ ਦੇ ਘਰਾੜੇ ਆ।
हाँ छोटे हाँ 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 वहाँ पर हम बहुत है, बहुत है वहाँ पर।
ठीक है भाई जी, आप अब नहीं आने के गेड़ा लगते फिर नहीं आने के।
हाँ बस बस नहीं आने का भाई, हम तो दाल बेच लेंगे।
हम तो किसान आदमी अपने गन्ने के बदले में लेना है, अब नहीं आने के।
सुन, हम तो दाल बेच लेंगे, हम तो दाल बेच लेंगे, हम आटा
ਜੇ ਤੁਹਾਨੂੰ ਮੇਰੀ ਗੱਲ ਸੁਣੋ,
पक्की बात।
आटा दाल बेच।
ਜੇ ਤੁਹਾਨੂੰ ਕੋਈ ਪੁੱਛ ਲਿਆ ਹੁਣ ਮੈਂ ਘੇਰ ਲਿਆ ਤੁਹਾਨੂੰ, ਤੁਸੀਂ ਫਸ ਗਏ, ਤੇ ਲੋਕ ਤਾਂ ਉਹ ਚਾਵਾਂ ਨਾਲ ਲੈ ਲਏ 70 ਰੁਪਏ 60 ਰੁਪਏ ਕਿਲੋ ਲੈ ਲਓ ਜ਼ਹਿਰ।
हाँ हाँ नहीं भाई साहब, अब दाल बेच लेंगे भाई, नहीं बेचेंगे अब दाल बेच लेंगे आटा,
चल ठीक है जी, अब नहीं आने अब नहीं आने हम।
ਨਾ ਨਾ ਦੱਸੋ ਕੀ ਹੈ?
मगर दाल आटा बेच लेंगे दाल नहीं बेचेंगे।
ਹੈ ਤੇ ਦਾਲ ਆਟੇ 'ਚ ਕਿਹੜਾ ਭੈਣ ਨਾਲ ਮਿਲਾਵਟ ਆਉਂਦੀ ਨਹੀਂ?
नहीं भाई और क्या भाई, आने तो गुड़ नहीं बेचेंगे भाई, हम दाल नहीं बेचेंगे अब तो जब तक नहीं बेचेंगे।
ਸਾਡੇ ਲੋਕ ਤਾਂ ਕਲੰਨ ਕਮਲੇ ਆ, 200 ਰੁਪਏ ਦੀ ਜ਼ਹਿਰ ਪੀਣੀ ਆ, ਬੋਤਲ ਭਾਵੇਂ 5 ਰੁਪਏ ਨਹੀਂ ਘਟਾਉਂਦੇ, ਜਿਹੜੀ ਸਿਹਤ ਵਾਲੀ ਚੀਜ਼ ਆ ਉਹਨੂੰ ਭਾਵੇਂ 20 ਵਾਰੀ ਪੁੱਛਣਗੇ ਵੀ ਆਹ ਸਸਤਾ ਕਰਕੇ ਜ਼ਹਿਰ ਲੈ ਲਓ।
हाँ अरे नहीं नहीं, गुरु घर में मांगा हमने और भी कर दिया मांगा हमने भाई।
ਆਹ ਗੁੜ ਦੇ ਆ ਯੂਪੀ ਤੋਂ ਇਹ, ਮੈਂ ਯੂਪੀ ਜਾ ਕੇ ਆਇਆ, ਸਾਰਾ ਮੇਰੇ ਕੋਲ ਵੀਡੀਓ ਹੈ, ਸਾਰਾ ਕੈਮੀਕਲ ਪਾ ਪਾ ਗੁੜ ਇੱਧਰ ਨੂੰ ਤੁਰੀ ਜਾਂਦੇ, ਜ਼ਹਿਰਾਂ ਲੋਕਾਂ ਨੂੰ ਮਾਰੀ ਤੁਰੇ ਜਾਂਦੇ ਆ ਯਾਰ।
अरे अब बताओ यूपी क्या कितनी बड़ी भाई यूपी बताओ, 10 अरे पंजाब साथ में भाई साहब, यूपी बहुत ही
ਆਪਣਾ ਪਹਿਲਾਂ ਹੀ ਜ਼ਹਿਰਾਂ ਪੰਗਾ ਪੰਗਾ ਧਰਤੀ ਭਾਂ ਦੀ।
ठीक है सर, अब नहीं आने के, हम गेड़ा बेच कर फिर नहीं आने के, बस पक्की बात है।
बड़ी, यूपी बहुत बड़ी भाई साहब, बस नहीं आने के भाई साहब,
ਤੂੰ
आपने भी
आप बिल्कुल नहीं गुड़ नहीं बेचेंगे बस बताओ।
ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਤੂੰ ਹੁਣ ਤਾਂ ਜ਼ਿੰਮੇਵਾਰੀ ਲੈਂਦਾ ਸੀ, ਗਾਰੰਟੀ ਚੱਲਦਾ ਸੀ ਮੇਰਾ ਸ਼ੁੱਧ ਆ ਗੁੜ ਨਾਲ ਸ਼ੱਕਰ, ਹੁਣ ਤੂੰ ਕਹਿੰਦਾ ਮੈਨੂੰ ਪਤਾ ਨਹੀਂ, ਮੇਰਾ ਗੱਲ ਹੋਰ ਖਰੀਦ ਕੇ ਲਿਆ।
अब तो सर आपने वीडियो बना ली, हम अब नहीं आने के यहाँ बस।
अरे हम तो भाई निकाल जाने तो बस बन हाँ
ਅੱਲਾਹ ਨੂੰ ਸਮਝ ਕੇ ਤੂੰ ਕਹਿੰਦਾ ਇਹ ਸਹੀ ਹੈ ਸਾਰਾ, ਠੀਕ ਹੈ, ਮੰਨ ਗਿਆ ਨਾ?
हाँ जी हाँ हाँ।
ਹੁਣ ਆਪਾਂ ਨੂੰ ਸੈਂਪਲ ਭਰਨ 'ਚ ਕੀ ਹਰਜ ਹੈ ਫਿਰ?
अरे बस नहीं टाइम लग गया बड़ा जाना दूसरा बंदे भाई साहब बस आप नहीं आने तो आपका छोड़ना आपका नहीं आने भाई साहब, आप इधर हम
ਲੈ ਤੇਰਾ ਜਿੰਨਾ ਟਾਈਮ ਖਰਾਬ ਹੋਇਆ, ਇਹਨੂੰ ਮੈਂ ਕਿਹਾ ਮੈਂ ਥੋੜਾ ਟਾਈਮ ਖਰਾਬ 10,000 ਰੁਪਏ ਤੁਹਾਨੂੰ ਮੈਂ ਦਊਂਗਾ।
हम पंजाब में ही आएंगे भाई हम।
बेचने के लिए बस बताओ और क्या बस आप क्या।
ਹੁਣ ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਮੈਂ ਮੁਸਲਮਾਨਾਂ ਵਾਲੇ ਦੀਨ ਮੰਨਦਾ ਪੱਕਾ ਪੱਕਾ ਨਾ?
हाँ जी हाँ जी हाँ जी।
ਹੁਣ ਤਾਂ ਤੂੰ ਮੈਨੂੰ ਇੱਕ ਮਿੰਟ 'ਚ ਕਹਿ ਰਿਹਾ ਸੀਗਾ ਪਹਿਲਾਂ ਕਿ ਮੈਨੂੰ ਪਤਾ ਨਹੀਂ ਵੀ ਇਹ ਹੈਗਾ ਕੁਛ ਕਿ ਨਹੀਂ ਹੈਗਾ, ਹੁਣ ਤੂੰ ਕਹਿੰਦਾ ਇਹ ਸ਼ੁੱਧ ਆ।
नहीं जीवा का, अरे जीवा का है तो क्या पता कह रहा जीवा का भाई,
मेरी बात
ਲੈ
जीवा डर जा तो
सुनो, आपने ये कहा ना,
ਛੱਡ ਦੇ ਕੰਮ, ਛੱਡ ਦੇ।
बस वो है बस।
ठीक है, हमारे
हाँ छोड़ दे,
ਛੋਡੇ ਕੋਈ
नहीं पंजाब में।
छोड़ दे बस बस।
ਜਵਾਕਾਂ ਨੂੰ ਮੇਰੀ, ਮੈਂ ਤੇਰੇ ਕੋਲ ਹੋਰ ਦੱਸਦਾ, ਅਸੀਂ ਤੁਹਾਡੇ ਸਾਰੇ ਯੂਪੀ ਘੁੰਮ ਕੇ ਆਏ ਆ, ਤੁਹਾਡੇ ਯੂਪੀ ਵਾਲਾ ਕੋਈ ਵੀ ਬੰਦਾ ਆਪਦੇ ਘਲਾੜੇ ਤੇ ਜਾਂ ਦੂਜੇ ਘਲਾੜੇ ਤੋਂ ਲੈ ਕੇ ਸ਼ੱਕਰ ਦੇ ਗੁੜ ਦੀ ਚਾਹ ਨਹੀਂ ਪੀਂਦਾ।
हाँ बस सब तो ठीक है भाई, अब
हाँ। ਕਿਉਂ ਉਹਨਾਂ ਨੂੰ ਪਤਾ ਵੀ ਅਸੀਂ ਕੈਮੀਕਲ ਪਾ ਰਹੇ ਆ।
बस ठीक है।
अरे बात तो सुनो।
बताओ
ਆ ਮੈਂ ਤੁਹਾਨੂੰ ਦਿਖਾਉਣਾ, ਡੈਕੋਲੈਟ ਗੋਲਡ ਪਾਪੜੀ ਆਉਂਦੀ ਹੈ, ਇੱਕ ਚੂਨਾ ਆਪਾਂ ਪਾਈ ਜਾਂਦੇ, ਇੱਕ ਤਾਂ ਮਿੱਠਾ ਸੋਡਾ ਹੁੰਦਾ, ਇੱਕ ਖਾਰਾ ਵੀ ਪਾਉਂਦੇ ਆ। ਹਾਂ, ਮੈਂ ਕੱਪੜੇ ਵਾਲਾ ਰਿੰਡ ਦਾ ਤੇਲ ਨਹੀਂ ਆਪਾਂ ਵਰਤਦੇ ਜਿਹੜਾ ਲੀੜੇ ਧੋਣ ਸਾਬਣ ਨੂੰ, ਉਹ ਵਰਤੀ ਜਾਂਦੇ ਆ, ਰੰਗ ਵਰਤੀ ਜਾਂਦੇ ਆ, ਇੱਕ ਪਤਾ ਨਹੀਂ ਹੋਰ ਕਿਹੜੇ ਕੈਮੀਕਲ ਆ, 10 ਤਰ੍ਹਾਂ ਦਾ ਕੈਮੀਕਲ ਪਾਉਂਦੇ ਆ।
बढ़िया है नहीं, बढ़िया लोग क्यों अगर हमारी मंडी में गुड़ गिरा है, वे ये चाहते हैं अगर डायरेक्ट थोड़ी में ले जा तो वे खिलाफ हो गए।
ਤੁਹਾਡਾ ਮੈਂ ਕਰਾਉਂਗਾ ਟੈਸਟ। ਆਹ ਇੰਨੇ ਬੰਦੇ ਮੇਰੇ ਪਿੰਡ ਦੇ ਸੁਣਦੇ ਆ, ਜੇ ਤੁਸੀਂ ਸਹੀ ਨਿਕਲਿਆ ਤੁਹਾਡਾ ਗੁੜ।
ਖਾਰਾ ਨਿਕਲੂ ਸਾਰਾ ਜਿੰਨਾ ਵੀ ਹੈ।
ਹਾਂ ਯਾਰ, ਯਾਰ ਮੈਂ ਇਹਨਾਂ ਨੂੰ ਇਹ ਕਿਹਾ
नहीं, खाना नहीं।
अरे मेरी बात सुनो
ਬੰਸੇ, ਮੈਂ ਕਿਹਾ ਜੇ ਉਹਦਾ ਗੁੜ ਸ਼ੁੱਧ ਨਿਕਲਿਆ ਤੁਹਾਨੂੰ 10,000 ਰੁਪਇਆ ਮੈਂ ਦੂੰ ਟੈਸਟ ਦਾ।
भाई जी, मेरी बात सुनो आप।
तो अब आकर नहीं आने बस बस एक बात कर भाई जी, आकर नहीं आने का अरे हमारी पता लगा बात आगे
ਨਹੀਂ, ਮੈਂ ਉਹਦਾ ਕਰਾਉਂਗਾ ਟੈਸਟ ਕਰਾਉਂਗਾ, ਮੈਂ ਚਾਬੀ ਦੇ ਦੀ ਮਾਲ ਹੈਂਡਲ ਜਾ ਸੇ ਦਾ ਓਏ ਹੈ।
भाई, अग्गे नहीं आने के यार, हम आपका भी हम
नहीं आने भाई, आप आने का नहीं, बस डराने के बस हम नहीं कर देगा बस।
ਦੇਖ, ਜੇ ਸਹੀ
सबका।
हाँ बस नहीं बस हम अरे कर रहे हैं भाई,
ਹੋਣ ਤੇ ਟੈਸਟ ਕਿਉਂ ਨਾ ਕਰਾਉਣੇ ਇਹਦੇ ਆ ਭਜਦੇ ਆ ਹੁਣ
ਸੈਂਪਲ ਕੱਢ ਲਾ ਲਫਾਫੇ ਨਾਲ
कुछ गलती मान लो हमारी भाई
ਹੈ।
ਸੈਂਪਲ ਕੱਢ ਲਾ।
ਨਾਲ ਲੈ ਕੇ ਚੱਲਣਾ ਹੋਣਾ ਪਰ ਇਹ
बस।
ਨਾ ਨਾਲ ਜਾਉ, ਮੇਰੀ ਹੋ ਗਈ ਗੱਲ ਸੈਂਪਲ
ਬੰਦੇ ਦਾ ਪਤਾ।
अरे
ਵਾਲਿਆਂ ਨਾਲ ਵੀ ਆਉਂਦੇ ਆ ਫੂਡ ਵਾਲੇ।
अरे कोई बात नहीं यार, गरीब आदमी जाऊंगा अग्गे नहीं आने के, आपने वीडियो बना लिया, अग्गे देख ना मत बस।
अब आकर नहीं आने का भाई, बस आने का इधर करे पिंड बढ़िया कहीं पंजाब में नहीं आने का, बस बंद कर देंगे भाई बस और क्या
हाँ
ਜੇ ਫੜ ਲਏ ਤਾਂ ਬੰਦ ਕਰ ਦੇਣਗੇ।
ਅਸੀਂ ਨਹੀਂ ਕਹਿੰਦੇ ਪੰਜਾਬ 'ਚ ਨਾ ਆਓ, ਪਰ ਸਹੀ
अब बस और क्या करना
ਇੱਥੇ ਨਾ ਤੈਨੂੰ ਮੈਂ ਗੱਲ ਦੱਸਦਾ ਨਾ, ਇੱਕ ਸੁਣ ਲੈ ਗੱਲ, ਇੱਥੇ ਤੈਨੂੰ ਦੱਸਦਾ ਮਨਸੇ, ਆਪਣੇ ਪੰਜਾਬ ਦੇ ਘੱਟੋ ਘੱਟ ਇਹ ਆ 3-4 ਮਹੀਨਿਆਂ 'ਚ 10,000 ਟਰਾਲੀ ਵੇਚ ਜਾਂਦੇ ਆ ਆਹ ਨਿਰਾ ਕੈਮੀਕਲ ਵਾਲੀ ਦੀ।
ਚੀਜ਼ ਲੈ ਕੇ ਆਓ ਨਾ।
ਸਿਆਲੋ ਸਿਆਲ ਇੱਧਰ ਹੀ ਰਹਿੰਦੇ ਆ ਯਾਰ।
ਹਾਂਜੀ ਹਾਂਜੀ।
ਹਾਂ, ਜ਼ਹਿਰ ਨਿਆਰਾ ਵੇਚੀ ਜਾਂਦੇ ਆ।
अरे तो भाई बंदे को बना दे भाई, बढ़िया है अभी
कोई बात नहीं भाई, हम बंद कर रहे हैं भाई, आप पता लग गया
बंदे बना दे। हाँ बस नहीं आने बस।
ਯਾਰ ਮੇਰੀ ਗੱਲ ਸੁਣੋ, ਇਹ ਇਨਸਾਨ ਨੇ ਖਾਣਾ ਹੈ, ਠੀਕ ਹੈ ਨਾ?
हाँ नहीं सही है जी बात, हाँ नहीं है जी।
ਤੇ ਇਨਸਾਨ ਨੂੰ ਆਪਾਂ ਜ਼ਹਿਰ ਦੇ ਰਹੇ ਹਾਂ ਯਾਰ। ਸਾਡੇ ਤਾਂ ਲੋਕ ਕਿਸਾਨ ਬਥੇਰੇ ਆਲੂਆਂ 'ਚ 20-20 ਗੱਟੇ ਠੋਕ ਦੇਣਗੇ ਹੁਣ ਯੂਰੀਆ ਤੇ ਡੀਏਪੀ ਦੇ ਹੋਰ
अरे नहीं सब नहीं ठोकते भाई साहब, वो तो आप
ਬਿਨਾਂ
ਜ਼ਹਿਰਾਂ। ਮੈਂ ਉਹਨਾਂ ਨੂੰ ਵੀ ਕਲਪਦਾ ਓਏ, ਕਿਉਂ ਨਸਲਾਂ ਖਰਾਬ ਕਰੀ ਜਾਂਦੇ ਹੋ, ਕਿਉਂ ਸਾਡੇ ਜਵਾਕ ਹੀ ਜੰਮਣੋਂ ਹਟ ਗਏ ਆ ਖਾ ਕੇ ਜ਼ਹਿਰਾਂ।
खिलाफ बनाना चाह रहे हाँ भाई।
ਭਾਵੇਂ 40-40 ਸਾਲ ਦੇ ਬੰਦੇ ਮਰੀ ਜਾਂਦੇ ਆ, ਕੈਂਸਰ ਨਾਲ ਜਵਾਕ ਨਾਲ ਮਰੀ ਜਾਂਦੇ ਆ।
अरे कहा दूसरी भाई साहब
चल कोई नहीं भाई साहब, हम आगे आगे नहीं आने के, आपने वीडियो बना ली, मैं भी देख लिया।
आप नहीं आने का बस बस छोड़ दो, आगे नहीं आने आगे नहीं आने हाँ आगे नहीं आने।
ਇਹਦਾ ਮਤਲਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹਦਾ ਮਤਲਬ ਇਹ ਨਹੀਂ ਵੀ ਮੇਰਾ ਘਲਾੜਾ ਮੈਂ ਤੁਹਾਨੂੰ ਤਾਂ ਰੋਕਦਾ, ਉਹ ਗੱਲ ਨਹੀਂ ਹੈਗੀ,
सुनाओ जी। हाँ हाँ नहीं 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 वो बात नहीं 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 मान लिया वो
ਸਭ ਹੀ ਆਪਦੀ ਆ ਗੱਲ ਤਾਂ ਯਾਰ।
ਠੀਕ ਹੈ ਨਾ? ਮੈਂ ਕਹਿੰਦਾ ਤੁਸੀਂ ਸਹੀ ਹੋ, ਤੁਸੀਂ ਮੇਰੇ ਚਾਹੇ ਯਾਰ ਪਿੰਡ ਰੱਖ ਕੇ ਵੇਚੋ, ਮੈਨੂੰ
नहीं नहीं सही सही ये है बात, सही बात है। हाँ नहीं नहीं नहीं
ਨਹੀਂ
ਕੋਈ ਦਿੱਕਤ ਨਹੀਂ,
आप
ਨਹੀਂ, ਚਾਹੇ ਘਲਾੜੇ ਦੇ ਮੂਹਰੇ
ਸਹੀ ਹੈ ਜੀ, ਹਾਂਜੀ ਹਾਂਜੀ।
सही बात
ਖੜ ਜਾਓ ਯਾਰ।
ਉੱਥੇ ਖੜ ਜਾਓ,
ਹਾਂ,
आप
ਮੇਰੇ ਘਲਾੜੇ ਕੋਲ ਖੜ ਕੇ ਵੇਚੋ, ਮੈਂ ਕਹੂੰਗਾ ਵੀ ਇਹ ਗੁੜ ਮੇਰਾ
ਸਹੀ ਆ, ਸਹੀ ਆ।
नहीं नहीं ठीक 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 बात आनू आप अपने घराने के लिए नहीं कर रहे तुम, सही बात है ये।
ਸਸਤਾ ਭਾਈ ਲੈ ਲਓ।
ਉਹ ਜਿਹੜੇ ਮਾਲਕ ਦਾ ਉਹਦਾ ਫੋਨ ਨੰਬਰ
ਪਰ ਚੀਜ਼ ਤਾਂ ਸਹੀ ਹੋਵੇ
हाँ
ਲਿਖ ਲਾ ਵਿੱਚ।
ਨਾ।
सही बात।
ਤੁਸੀਂ ਕਿੰਨੇ ਰੇਟ ਵੇਚਦੇ ਹੋ? 60 ਰੁਪਏ,
नहीं जी 50 भी देता है।
50 ਦੇ ਦਿੰਦੇ ਹੋ, ਤੇ ਮੈਂ ਵੇਚਦਾ 120 ਰੁਪਏ ਕਿਲੋ।
हाँ 50-60 रुपये। हाँ जी नहीं है भेजते होंगे।
ਸਹੀ ਹੈ, ਸਹੀ ਹੈ।
120 ਰੁਪਏ ਕਿਲੋ ਕੇ ਲੈ ਕੇ ਜਾਂਦੇ ਅਗਲੇ।
हाँ
ਹਾਂਜੀ।
ਤੁਹਾਡੇ ਗੁੜ ਨਾਲੋਂ ਮੇਰਾ 70 ਰੁਪਏ ਵੱਧ ਰੇਟ ਆ ਕਿਲੋ ਮਗਰ।
हाँ जाते होंगे
ਨਹੀਂ, ਇਹ ਕਿਸੇ ਦੇ ਮਾਲਕ ਦੇ ਅੰਡਰ ਹੀ ਕੰਮ ਕਰਦੇ ਆਉਣਗੇ, ਕਹਿੰਦੇ ਨਾ ਖੁਦ ਆਪਦਾ।
ਨਾਲੇ ਅਗਲਾ ਕਹਿੰਦਾ ਬਈ।
ਨਾ ਨਾ ਬੰਸੇ, ਇਹ ਤਾਂ ਉਹ ਇੱਕ ਬੰਦਾ ਹੀ ਲਾਈ ਬੈਠਾ ਤੇ ਯੂਪੀ ਦਾ
ਤੇ ਖਰੀਦ ਕੇ ਲਿਆਉਂਦੇ।
ਉਹ ਤਾਂ ਨਹੀਂ, ਹੁਣ ਇਹਨਾਂ ਦਾ ਆਪਦਾ ਕਰੇ।
ਘਲਾੜ ਜਾ, ਆਹ ਆਪਦਾ ਬਣਾ ਲਿਆਉਂਦੇ ਆ, ਇਹ ਲੱਦ ਕੇ ਲਿਆਉਂਦੇ ਆ।
नहीं कमाद कलाड़ वाले को कमाद देंगे उसका गुड़ देना कमाद देंगे कलाड़ को और गुड़ देना।
ਯਾਰ ਤੂੰ ਐਂ ਦੇਖ ਲੈ ਬੰਸਿਆ, ਤੂੰ ਮੈਨੂੰ ਇੱਕ ਗੱਲ ਤੈਨੂੰ ਮੈਂ ਦੱਸਦਾ, ਇਹਨੂੰ ਐ ਪੁੱਛ, ਗੰਨੇ ਦਾ ਕੀ ਰੇਟ ਆ ਯੂਪੀ ਚ ਹੁਣ?
400 रुपये जी, अब 30 रुपये बढ़ गया आपका, 370 था।
400 ਰੁਪਈਆ, ਮੈਨੂੰ ਪਤਾ 370 ਸੀ, ਹੁਣ 400 ਰੁਪਈਆ।
हाँ हाँ 400।
400 ਰੁਪਈਏ ਕੁਇੰਟਲ ਤੁਸੀਂ ਗੰਨਾ ਲੈ ਕੇ ਤੇ ਤੁਸੀਂ 50 ਰੁਪਏ ਕਿਵੇਂ ਵੇਚ ਦੋਗੇ ਸ਼ੁੱਧ ਗੁੜ ਬਣਾ ਕੇ?
हाँ वहां से हमें 40 रुपये पड़ा दिया सुनो तो, ये मंडी का रेट, मंडी का रेट आप निकाल लो, वहां से 40 रुपये पड़
ਉਹ ਵੀ ਤਾਂ ਰਸਤਾ ਨੂੰ
ਮੈਂ
गया, दो तीन
ਸੜਕ ਨੂੰ ਚਲਾ ਜਾ।
ਮੁਜ਼ੱਫਰਨਗਰ ਮੰਡੀ ਜਾ ਕੇ ਆਇਆ, ਮੈਨੂੰ ਪਤਾ।
खर्चा आ जा, दो तीन खर्चा आ जा और 40 रुपये 40 रुपये नहीं जी हमें मोटा को
ਵੇਚ ਹੀ ਨਹੀਂ ਸਕਦੇ ਯਾਰ ਸ਼ੁੱਧ ਗੁੜ ਤੁਸੀਂ ਉਹ ਲੈ ਵੇਚ ਹੀ ਨਹੀਂ ਸਕਦੇ।
ਆ 40 ਰੁਪਏ ਤੁਹਾਨੂੰ ਮਿਲ ਗਿਆ।
वहां से आ जी
ਅੱਛਾ, ਤਿੰਨ ਬੰਦੇ ਤੁਸੀਂ ਫਿਰਦੇ ਹੋ, ਤੇਲ ਦਾ ਖਰਚਾ, ਮੁਜ਼ੱਫਰਨਗਰ ਤੋਂ ਆਏ ਆ ਐਡੀ ਦੂਰ ਤੋਂ, 250 300 ਮੀਲ ਤੋਂ ਇੱਥੋਂ।
1600। अरे तेल कट खाता है बस, एक सिलेंडर है जी बस, मजदूरी पड़ जाए इतने पड़ जाता है नहीं, मजदूरी पड़ जा, मजदूरी पड़ जा बस।
ਤੁਹਾਨੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਆਪਾਂ ਨੂੰ ਟੈਸਟ ਕਰਾਉਣ 'ਚ ਕੀ ਹਰਜ ਹੈ?
अरे वो तो सही है हमारा, बस नहीं सब ले जाता अपने जाने के बस बस गलती तो मान ली।
भाई गलती मान ली बड़े भाई,
ਗਲਤੀ ਮੰਨ ਲੈ ਵੀ ਗੁੜ ਸਹੀ ਹੈ ਜਾਂ ਗਲਤ, ਆਪ ਹੀ ਮੰਨ ਲਿਓ, ਨਹੀਂ ਮੈਂ ਲੈ ਕੇ
हाँ बस
यार
ਜਾਊਂ।
बस ठीक है जी बस।
गलती है, बस गलती मान ली हमने,
अब आने करिए आप तो भाई बस,
ਗੁੜ ਸਹੀ ਹੈ?
गलती है।
हाँ बस आने करिए भाई साहब।
ਨਾ ਨਾ, ਗੁੜ ਸਹੀ ਹੈ, ਫਿਰ ਆਓ ਟੈਸਟ ਕਰਾਉਣ।
हाँ जी सही है।
आज गलत है, हमने बोल तो दिया।
अरे सुनो तो हम चल अब रुक तो जा, हम भाई ओए कहा तो है नहीं है रात भाई चलो आप सुनो सुनो भाई, आप एक मिनट रुको, आप ये खराब है, खराब है, अब नहीं आने बस मान
ਇਹ ਹੈਂਡਲ ਮਾਰ ਬੂਟੇ, ਹੈਂਡਲ ਮਾਰ, ਹੈਂਡਲ ਮਾਰ, ਆ ਪਿਆ ਹੈਂਡਲ ਮਾਰ, ਹੈਂਡਲ ਮਾਰ, ਹੈਂਡਲ ਮਾਰ। ਨਾ ਨਾ, ਜੇ ਤੁਸੀਂ ਸਹੀ ਹੋ, ਆਪਣਾ ਕੀ ਰੋਲ, ਸਹੀ ਹੋ। ਹਾਂ, ਨਾ ਨਾ ਨਾ, ਤੁਸੀਂ ਕਹਿੰਦੇ ਸਹੀ ਹੋ।
कहा तो रहे हो खराब है बस
ਲੈ
बड़े भाई गलत है, खराब है ये गुड़, हम नहीं आने के पंजाब में बस।
बस खराब है बस। बताओ क्या कहो,
फिर क्या
ਕੀ ਕੀ ਪਾਇਆ ਦੱਸ, ਕੀ ਕੀ ਪਾਇਆ?
इसमें कुछ नहीं मालूम है, सोडा सोडा है
भाई जो केमिकल तन्ने बताया भाई उसके नाम का हमें नहीं पता। सोडे का तो पता हमें, ठीक है, सोडे तो निकालो है, पर जो आपने बताया
ਸਾਡੇ ਦੁੱਧ ਹਾਂ, ਹੋਰ ਹੋਰ
नहीं, वो पपड़ी का उसका क्या है, वो नहीं गिरा
जो केमिकल पापड़ी पुपड़ी का उसका नहीं हमें मालूम है बिल्कुल।
ਗਿਰਿਆ ਨਹੀਂ।
बस भाई, मैं तो कमा देगा उससे पैसे उधर कमा, रुक तो जा, कमा देगा उनसे, कमा देगा उनसे, कमा
ਲੈ, ਕਦੇ ਕਹਿੰਦਾ ਮੈਂ ਸ਼ੁੱਧ ਹੈ, ਕਦੇ ਕਹਿੰਦਾ ਮੈਨੂੰ ਪਤਾ ਨਹੀਂ। ਹੱਦ ਹੋ ਗਈ ਦੀ ਯਾਰ।
यार बात
देगा
ਹਾਂ,
बढ़ाई जाए भाई, मेरी बात सुन ले बड़े भाई।
और गुड़ ले जाओ बस, हमने कमा देगा।
ਨਹੀਂ, ਜੇ ਸਹੀ ਹੈ ਤਾਂ ਇਹਨੂੰ ਕਹ ਤੁਰ ਨਾਲ ਟੈਸਟ ਕਰਾਓ।
ਮੈਂ ਉਹੀ ਤਾਂ ਗੱਲ ਆ।
अरे विश्वास नहीं यार गुड़ बात हो रहा है भाई, सुन रुको, बात तो यो भी गलत है, हम भी गलत, अब हमें छोड़ दो, हम आपका नहीं आने का बस बंदी करते काम को, हम तो गलत है, गुड़ भी
ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜੀ ਹੈ, ਆਪਾਂ ਗੁੜ ਟੈਸਟ ਕਰਾਉਣੇ ਆ।
यार
गलत, बस एक बार हाथ जोड़ा है बस, आप क्या करो और नहीं कर बस बस हाँ सुनो
ਆਪਾਂ ਸਾਰਾ ਸਾਫ਼ ਕਰ ਦਿੰਦੇ ਆ। ਮੈਂ ਤੁਹਾਨੂੰ, ਮੇਰੀ ਗੱਲ ਸੁਣ ਲਾ, ਮੈਂ ਤੁਹਾਨੂੰ ਕਿਹਾ ਵੀ ਜਿੰਨਾ ਤੁਹਾਡਾ ਟਾਈਮ ਖਰਾਬ ਹੋਇਆ। ਨੰਬਰ ਇੱਕ ਹੋਰ ਸੁਣ ਲਾ, ਇੱਕ ਮਿੰਟ ਸੁਣ ਲਾ।
अरे बस बस खराब हाँ
ਜੇ ਤੁਹਾਡਾ ਗੁੜ ਸਹੀ ਹੋਇਆ, ਸਾਰਾ ਗੁੜ ਤੁਹਾਡੀ ਟਰਾਲੀ ਮੈਂ ਹੀ ਖਰੀਦ ਲੂੰ ਯਾਰ, ਨਿਬੜ ਗਈ ਗੱਲ। ਆ ਜਾਓ, ਤੁਹਾਡਾ ਟਾਈਮ ਵੀ ਨੀ ਖਰਾਬ ਹੋਣਾ।
ਬਸ ਠੀਕ ਹੈ।
ਆ ਜਾਓ, ਫਿਰ ਤਾਂ ਚੱਕਰ ਨਹੀਂ ਕੋਈ।
बस सही है, सही है।
अरे बस तुम ये तो खराब है अब हम छोड़ जाओ बस खराब है
ਲੈ
ਹੁਣ ਹੁਣ ਖਰਾਬ ਤੇ ਆ ਗਏ।
अब जाओ दो खराब है बस, और क्या
ਲੈ ਹਾਂ, ਦੇਖ ਯਾਰ,
ਪਹਿਲਾਂ ਕਹਿੰਦਾ
करें
ਆਪਣੇ ਲੋਕਾਂ ਦੇ ਏਡੀ ਆਦਤ ਆ ਭੈਣ ਜਿਹੜੀ ਜਮਾ ਨਹੀਂ ਪੁੱਛਣੇ ਕੀ
ਪਹਿਲਾਂ ਕਹਿੰਦੇ ਤਾਂ ਸੁੱਧ ਹੈ।
हाँ बस
ਕੋਈ ਵੀ ਗੰਦ ਵੇਚੀ ਜਾਂਦਾ, ਜ਼ਹਿਰ ਵੇਚੀ ਜਾਂਦਾ, ਅੰਨੇ ਹੋ ਗਏ ਭੈਣ ਜ਼ਹਿਰ
ਉਹੀ ਤਾਂ ਲਵਾ ਤੁਰਦੇ ਕਿਉਂ ਨਹੀਂ ਫਿਰ?
अब तुम तो
ਵੇਚਣ ਵਾਲੇ ਭੈਣ ਦਾ ਕੱਖ ਭੈਣ ਤੂੰ ਮੌਤ ਤੋਂ ਵੀ ਲੈ ਲੈਣਗੇ ਸਾਡੇ ਤੋਂ।
हाँ तो बस खराब है जो हम भी खराब, गुड़ भी खराब हो तो
ਇਹਦੇ ਇਕੱਲੇ ਗੁੜ ਦੀ ਚਾਹ ਬਣਾ ਕੇ ਦੇਣਾ
अरे भाई आप तो कह रहे हो।
परदेसी बंदे बस ठीक है जाओ बस क्या करो हाँ नहीं बस नहीं, हम तो परदेसी आ जी, देख लो बस।
ਆਪਾਂ ਦੇ ਓਏ ਪਰਦੇਸੀ, ਸਾਰੇ ਹੀ ਪਰਦੇਸੀ ਇੱਥੇ ਰਹਿਣਾ ਕਿਨੇ, ਸਾਰੇ ਹੀ ਪਰਦੇਸੀ ਆ ਧਰਤੀ ਤੇ। ਗੱਲ ਤਾਂ ਸਾਰੀ ਸਹੀ ਗੱਲ ਤਾਂ ਕਰ ਲਓ।
हाँ तो सही तो कर रहे जी, बस
चल ठीक है जी,
ਤੁਸੀਂ ਇੱਥੇ ਕੈ ਸਾਲ ਦੇ ਆ ਰਹੇ ਹੋ?
गलत है जी बस।
हम तो
2-3 साल, 2 साल 3 साल।
2-3 ਸਾਲ ਤੋਂ ਆ ਰਹੇ ਹੋ।
हाँ
ਸਾਨੂੰ ਵੀ ਤਾਂ ਹੁਣ ਪਤਾ ਲੱਗਿਆ ਵੀ ਜਿਹੜਾ ਯੂਪੀ 'ਚ ਗੁੜ ਆਉਂਦਾ, ਇਹ ਮਾੜਾ ਆਉਂਦਾ, ਹਨਾ?
हाँ हाँ चलो जी।
ਅਸੀਂ ਪਹਿਲਾਂ ਅਸੀਂ ਕਿੰਨੇ ਨੂੰ ਰੋਕ ਲਿਆ ਟਰਾਲੀਆਂ, ਅਸੀਂ ਵੀ ਆਹੀ ਟਰਾਲੀਆਂ ਤੋਂ ਲੈ ਲੈਂਦੇ ਸੀ ਗੁੜ, ਵੀ ਗੁੜ ਵਧੀਆ ਲਾਲ ਜਿਹਾ ਗੁੜ ਆ ਯਾਰ, ਲੈ ਲਓ।
हाँ
ਹਾਂ, ਲੈਂਦੀ ਰਹੇ ਆ, ਪਤਾ ਹੀ ਨਹੀਂ ਸੀ ਵੀ ਕੀ ਪਾਈ ਜਾਂਦੇ ਤੁਸੀਂ।
ਇਹਦਾ ਕੰਮ ਫਿਰ ਕੇ ਹੁਣ ਪਤਾ ਲੱਗਿਆ ਨਾ ਮੈਂ
ਹੁਣ ਪਤਾ ਲੱਗਾ ਜਦੋਂ ਸਾਨੂੰ ਜਾ ਕੇ ਵੀ ਭਾਵੇਂ ਜ਼ਹਿਰ ਹੀ ਬਣਾ ਖਵਾਈ ਜਾਂਦੇ ਆ ਲੋਕਾਂ ਨੂੰ।
अरे अब तो भाई हम परदेसी आ
ਜੇ ਹੁਣ ਤੁਸੀਂ ਇਹ
ਤੁਹਾਨੂੰ ਮੈਂ ਦੱਸਦਾ, ਜਿਹੜੀ ਤੁਸੀਂ ਡੈਕੋਲੈਟ ਗੋਲਡ ਪਾਪੜੀ ਪਾਉਂਦੇ ਹੋ, ਉਹਦੇ ਚ ਪਤਾ ਕਿੰਨੀ ਖਤਰਨਾਕ ਹੈ?
ठीक है हाँ हाँ
ਨਰਵ ਸਿਸਟਮ ਹੁੰਦਾ ਜਿਹੜਾ ਸਾਡਾ ਸਰੀਰ ਦਾ, ਉਹਨੂੰ ਕਮਜ਼ੋਰ ਕਰ ਦਿੰਦੀ ਹੈ। ਤੁਸੀਂ ਤਾਂ ਕੱਲਾ ਰੰਗ ਕੱਢ ਲਿਆ ਵੀ ਚਿੱਟੀ ਬਣਾ ਲਈ, ਲਾਲ ਬਣਾ ਲਿਆ ਗੁੜ, ਆਹ ਬਣਾ ਲਿਆ, ਆਹ ਬਣਾ ਲਿਆ। ਇੱਕ ਹੋਰ ਕੈਮੀਕਲ ਪਾਉਂਦੇ ਆ, ਉਹ ਦੱਸਿਆ ਨਹੀਂ ਮੈਨੂੰ, ਮੇਰੇ ਕੋਲ ਵੀਡੀਓ ਤੁਹਾਨੂੰ ਦਿਖਾਈ ਆ ਵੀ ਕਿਹੜਾ ਕੈਮੀਕਲ ਆ ਉਹ। 10 ਤਰ੍ਹਾਂ ਦਾ ਕੈਮੀਕਲ ਵਰਤਦੇ ਹੋ ਤੁਸੀਂ ਗੁੜ ਚ।
शक्कर में गिरता होगा सर, जो ये मोटे वाला गुड़ है इसमें केमिकल नहीं गिरता,
ਸ਼ੱਕਰ ਨਹੀਂ ਕਰਦਾ
ये मतलब नहीं
मोटे गुड़ में नहीं गिरता।
ਨਹੀਂ ਹੈਗਾ।
मगर बता
ਆਪੋ ਟੈਸਟ ਕਰਾਉਣ ਚ ਕੀ ਹਰਜ ਹੈ? ਹੈਂਡਲ ਪਾ ਯਾਰ,
हमने गलती कर ली डब्बे वाले गुड़ की।
आप कह रहे तो गिर रहा।
ਆਪ ਪਾਈ ਯਾਰ, ਆ ਪਾਈ ਯਾਰ, ਆਪਾਂ ਹੈਂਡਲ ਪਾ ਯਾਰ।
अरे भाई अरे रुक जा, अरे रुक जा भाई, भाई।
अरे यार, कोई फायदा नहीं, गरीबी का फायदा उठा रहा,
बताओ भाई, भाई
ਇਹ ਗਰੀਬੀ ਦਾ ਫਾਇਦਾ ਤੁਹਾਨੂੰ
बस गलती मान लिया, बस कोई बात
परदेसी भाई
ਮੈਂ ਕੋਈ ਉੱਚਾ
आ
यार, तू यार कमाल का यार, कमाल कर
ਤੁਹਾਡੇ ਕੋਲ ਮੈਂ ਮਾਰਿਆ ਕਰਿਆ ਹੈਗਾ?
आगे नहीं बात कर रहे भाई,
देता तू यार,
ਤੁਹਾਨੂੰ ਮੈਂ ਮਾਰਿਆ ਕਰਿਆ ਹੈਗਾ?
बस इतनी बात है यार।
यार तू यार
जब हमने गलती मान ली, हो गया है बस।
ਲੈ ਦੱਸ।
बहुत गलती बात तो गलत है भाई।
आगे नहीं आ रहे तो
ਇਹ ਤੁਹਾਨੂੰ ਇਹ ਤਾਂ ਨਹੀਂ ਕਹਿੰਦੇ
हाँ
ਤੁਹਾਨੂੰ ਮੈਂ ਗਾਲ ਕੱਢੀ?
ਨਾ ਵੀ ਤੁਸੀਂ ਨਾ ਵੇਚੋ।
अरे भाई गरीब आदमी बस हमें पता है, ठीक है, तो कुछ ही कर लो, सारे परदेश वाले भाई, सारे
ਤੁਹਾਨੂੰ ਮੈਂ ਉੱਚਾ ਨੀਵਾਂ ਬੋਲਿਆ? ਤੁਹਾਡੇ ਕੋਲ ਮਾਰਿਆ, ਤੁਹਾਨੂੰ ਬੰਨਿਆ?
तो चल
ਆਪਣੇ ਬੋਡੀ ਟੈਸਟ ਕਰਾਉਣਾ ਇਹ ਤੁਹਾਡੇ ਨਾਲ ਮੈਂ ਇੱਕ ਤਾਂ ਗੱਲ ਕਰਨਾ।
परदेश वाले भाई भाई आगे नहीं आने का भाई, बस ठीक है भाई, आने के भाई
चल गलती तो मान लिया,
ਤੁਸੀਂ ਮੇਰਾ ਕੋਲ ਟੈਸਟ ਕਰਾ ਲਓ, ਤੁਸੀਂ ਮੈਂ ਕਰਾ ਲਓ।
बस नहीं हम नहीं करवाते भाई साहब, हम आने का भाई बस छोड़ो बस बिल्कुल
आप तो बच्चा नहीं, सब ले जा रहे हो आपसी, बस ये बता दो, आप गरीब आदमी, आप तो
हाँ
ਲੈ ਇੱਕੋ ਹੀ ਗੱਲ ਤੇ ਆਂਦਾ
घरे बेइज्जती कर दी आपने तो।
ਨਹੀਂ, ਇਹ ਗੱਲ ਨਹੀਂ ਕਹਿੰਦੇ
बस
ਗਰੀਬ ਨਾਲ ਯਾਰ ਗਲਤ ਸਹੀ ਦਾ ਕੀ ਮਤਲਬ?
ਇਹ।
नहीं, आप तो बेच लगे नहीं, सब वापस ले गए तो।
ਇਹ ਵੀਰ ਕਿਹੜਾ ਆ? ਸਾਡੇ ਪਿੰਡ ਵਾਲੇ ਆ, ਸਾਰੇ ਮਜ਼ਦੂਰ ਖੜੇ ਆ, ਇਹ ਵੀ ਗਰੀਬ ਦੇ ਦਿਹਾੜੀ ਕਰਦੇ ਆ।
हाँ तो बस ठीक है
ਇਹ ਕੱਲ ਨੂੰ ਕਹਿੰਦੇ ਲੋਕਾਂ ਨੂੰ ਜ਼ਹਿਰ ਖਾਵਾਂਗੇ ਜਾਂ ਗਰੀਬ ਆ।
ਨਹੀਂ, ਕੰਮ ਕਰਨ ਨੂੰ ਮਨਾ ਨਹੀਂ ਕਰਦੇ, ਪਰ ਸਹੀ ਕੰਮ ਤਾਂ
ਲੈ ਦੱਸ।
बस ठीक है, आने
ਕਰੋ।
तो बेचते कुछ
ਸਹੀ
के बस भाई
गरीब अच्छो तो नहीं
ਹੋਣਾ ਤਾਂ
साहब आने के बता बता बंद नहीं करते ये काम को बिल्कुल
करती यार, मजदूरी आदमी कुछ भी काम कर रहा हर तरीके के दुकान का
ਨਹੀਂ, ਤੁਸੀਂ ਕੋਈ ਚੀਜ਼ ਲੈ ਕੇ ਆਉਣਾ,
बताओ
कुछ भी
ਤਸੱਲੀ ਕਰਕੇ ਲੈ ਕੇ ਆਓ।
भाई गलती है
सामान ले लो, कुछ भी ले लो, हर चीज में कुछ भी दुकान
ਚਲ ਆਪਾਂ ਇੱਕ ਵਾਰੀ ਚੱਲਦੇ ਤਾਂ ਹੈਗੇ ਆ, ਇੱਕ ਵਾਰੀ ਉਹ ਇੱਕ ਵਾਰੀ ਮੈਂ ਨਾਲ ਚੱਲ ਵੜੋ।
मान तो मान यार भी भाई भाई हाँ चल भाई साहब मान लो भाई निकल यार।
ਹਾਂ, ਆ ਆ ਕਰੀ ਬਾਈ ਆ ਆ ਯਾਰ
ओ भाई अरे ले जाने के भाई बंदी कर देंगे भाई, बंदी कर दे भाई। अरे रुक जा यार तू भाई मान यार।
ਆਪਾਂ ਟੈਸਟ ਕਰਾਵਾਂਗੇ ਯਾਰ,
ਨਹੀਂ, ਫਿਰ ਇੱਥੇ ਖੜਨ
अरे भाई आप यार
ਆਪਾਂ ਸੈਂਪਲ ਭਰਾਂਗੇ ਇੱਕ ਵਾਰੀ।
ਨਾਲ ਕੀ ਹੱਲ ਹੋਊਗਾ?
मान भाई
ਨਹੀਂ ਨਹੀਂ, ਇੱਥੇ ਖੜਨ ਨਾਲ ਕੀ ਹੱਲ ਹੋਊਗਾ?
ਲੈ ਇੱਥੇ ਖੜਾ ਰਹਿ,
ਇੱਥੇ ਖੜਨ ਦਾ ਕੋਈ ਹੱਲ ਨਹੀਂ।
ਇੱਥੇ ਖੜਾ ਰਹਿ, ਸਾਰੀ ਦਿਹਾੜੀ ਖੜਾ ਰਹਿ।
ਖੜਾ ਮੈਂ ਇੱਥੇ ਬੁਲਾ ਲੈਣਾ,
अरे नहीं बोले भाई साहब, अब
मेरी बात सुनो,
ਮੈਂ ਤਾਂ
सब बोलो तो
भाई जी ने
ਇੱਥੇ ਬੁਲਾਉਣਾ ਯਾਰ,
कमाल कर यार।
ऑब्जेक्शन उठा दिया तो तुम सब दुकान वाले हो गए।
ਮੈਂ ਇੱਥੇ ਬੁਲਾ ਲੈਣਾ,
सबसे पहले तो मैं किसी को करा
ਮੈਂ ਇੱਥੇ ਬੁਲਾ ਲੈਣਾ।
अरे जान दो भाई, तू बुला बुला भाई मान लो।
भाई, मेरी बात गल सुन लो,
ओ
ਗੇਟ ਸਰ
आपने ऑब्जेक्शन उठा दिया तो आप सब काम वाले हो गए।
भाई अरे रुक यार, यार क्या यार भाई यार यार
ਉਹ ਸੈਂਪਲ ਹੀ ਲੈਂਦਾ ਫਿਰ।
ਉਹ
गलती मान ली।
भाई
ਕਿਉਂ ਨਹੀਂ ਸਹੀ ਹੈਗਾ?
ਉਹ ਮੈਂ ਕਿਹਾ ਟਰਾਲੀ ਭਰੀ ਵੀ ਆ, ਦੇਖ
यार तू भी जगह यार।
ਵਾਹ, ਦੇਖੀ ਜਾਂਦੇ ਆ।
ਆ ਗੁੜ ਦੀ ਟਰਾਲੀ ਦੇ ਸੈਂਪਲ ਭਰੀ ਫਿਰਦਾ, ਆਥਣ ਨੂੰ ਵੇਚ ਕੇ ਜਾਣਗੇ ਆਪਣੇ ਲੋਕ। ਐ ਪੈਂਦਾ ਉੱਡ ਕੇ ਉਹਨਾਂ ਨੂੰ।
लेना तो नहीं भाई, हमने फिर बंद कर देगा बस, हम तो खूब है बाबा आ रहे।
भाई हमारी गलती माफ कर दो बड़े भाई।
ਤੁਸੀਂ ਆਓ ਜੀ ਸੱਦ ਕੇ,
हाँ नहीं आने का
ਲੈ ਕੇ ਆਉਣਾ ਯਾਰ,
ਕੋਈ ਦਿੱਕਤ ਨਹੀਂ, ਆਓ
ਲੈ ਕੇ ਆਓ ਯਾਰ।
ਸਹੀ ਚੀਜ਼ ਦਿਓ ਆ ਕੇ,
ਕੋਈ ਦਿੱਕਤ ਨਹੀਂ, ਪਰ
हाँ
ਪੈਸੇ ਲੈ ਕੇ ਜਾਣੇ ਤੁਸੀਂ,
ਇਹਦਾ ਸੈਂਪਲ ਭਰਾ ਦਿਓ,
बस ठीक है, हम नहीं आने का बस।
ਤੁਸੀਂ ਕਿਹੜਾ ਫ੍ਰੀ ਵੇਚਦੇ ਹੋ?
ਜੇ ਸਹੀ ਹੋਇਆ ਵੇਚੋ, ਸਾਨੂੰ ਕੋਈ ਦਿੱਕਤ ਨਹੀਂ।
ਹਾਂ।
हाँ बस ठीक है, आने का
आगे के लिए भाई हम तो वो भी नहीं आएंगे, इतनी बेइज्जती। आज आपने ऑब्जेक्शन उठा दिया तो सब काम वाले हो गए, नहीं किसी को नहीं पता था।
हाँ यार
आपने उठा दिया तो पूरा पिंड का तो तैयार हो गया।
बस अब तो आप तो गुड़ सारा गुड़ भी साहब हम
मैं आपकी बात मान।
ਮੈਂ ਇੱਥੇ ਇਕੱਲਾ ਗੁੜ ਦਾ ਮੁੱਦਾ ਉਠਾਉਂਦਾ, ਮੈਂ ਤਾਂ ਪੰਜਾਬ ਦੇ ਸਾਰੇ ਮੁੱਦੇ ਉਠਾਉਂਦਾ, ਮੈਂ ਤਾਂ ਐਂ ਲੋਕਾਂ ਨੂੰ ਜਗਾਉਣਾ।
हाँ चलो बढ़िया।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।